ਪਾਣੀ ਦੇਖੋ ਬਾਈ ਕਿਹੜੀ ਹਿਸਾਬ ਨਾਲ ਘੁੰਮ ਕੇ ਆਉਂਦਾ ਕਿੱਧਰ ਨੂੰ। ਆਹ ਪਾਣੀ ਦਾ ਖਤਰਾ ਬਾਈ, ਉਹ ਸਾਹਮਣੇ ਠੋਕਰ ਹੈ ਤੇ ਕੰਮ ਚੱਲਦਾ। ਬਾਈ ਚੰਗੇ ਚੰਗੇ ਡੰਗਰ ਵੀ, ਇੱਕ ਉਹ ਡੰਗਰ ਆ ਗਿਆ ਬਾਈ, ਪਿੱਛੇ ਦੇ ਡੰਗਰ ਹਟ ਕੇ ਆਉਂਦੇ ਆ। ਵਾਹਿਗੁਰੂ ਵਾਹਿਗੁਰੂ। ਹਾਂ ਹਾਂ, ਮਾੜੀ ਮਾੜੀ ਢੇਰੀ ਲਾ ਕੇ ਫਿਰ ਗਾਂਹ ਕਰ ਲਿਓ। ਲਓ ਜੀ ਬਾਈ, ਉਰੇ ਤੇ ਠੋਕਰ ਟੁੱਟੀ ਤੀ ਤੇ ਸਾਰੇ ਵੀਰਾਂ ਨੇ ਰਲ ਕੇ ਥੈਲਿਆਂ ਕੇ ਦੁਬਾਰਾ ਬਣਾਤੀ। ਦੇਖੋ ਬਾਈ, ਉਹ ਜਾ ਰਿਹਾ ਬਾਈ ਪਾਣੀ ਵੀ ਹਲੇ ਠੋਕਰ ਦੇ ਨਾਲ ਪੂਰਾ ਤੇਜ਼ ਚੱਲਦਾ। ਸੰਗ ਇਹ ਬਾਈ ਦੌਦਪੁਰ ਪਿੰਡ ਹੈ, ਦੌਦਪੁਰ ਬੰਨ ਪਰ ਇਸ ਟਾਈਮ ਤਾਜ਼ਾ ਹਾਲਾਤ ਆ ਬਾਈ 5 ਤਰੀਕ ਦੇ। ਜਾਲ ਲਾਏ ਪਿਆ ਦੇਖੋ। ਇੱਥੇ ਗਾਂ ਸੰਗਤਪੁਰ ਆ ਬਾਈ, ਤੁਹਾਨੂੰ ਉਹ ਵੀ ਦਿਖਾਉਂਦੇ ਆ। ਉੱਥੇ ਵੀ ਇਦਾਂ ਨਾਲ ਲੱਗਦਾ ਪਾਣੀ। ਆਹ ਠੋਕਰ ਹੈ ਬਾਈ, ਦੇਖੋ ਉਹਦੇ ਨਾਲ ਵੱਜ ਕੇ ਪਾਣੀ ਤੇਜ਼ ਹੋ ਜਾਂਦਾ।
ਇਹਦੀ ਵਜ੍ਹਾ ਨਾਲ ਵੱਜਿਆ ਵਾ ਸਿਸਟਮ ਸਾਰਾ, ਜੇ ਇੰਨਾ ਕਹਾ ਲੱਗ ਗਿਆ ਆਹ ਪਾਸੇ।
ਲਾਗ ਲਾਗ ਦੇਖੋ ਬਾਈ ਵੀ ਆਹ ਠੋਕਰਾਂ ਨੇ ਬਚਾਏ ਪਏ ਦੋ ਚਾਰ ਜਿਹੜੇ ਠੋਕਰਾਂ ਬਾਈ ਪੁਰਾਣੀਆਂ, ਇਹ ਵੀ ਪੱਥਰ ਵਾਲੀਆਂ ਤੀਆਂ। ਇੱਕ ਮੋੜ ਪੈਂਦਾ ਬਾਈ ਸਾਹਮਣੇ ਤੇ ਪਾਣੀ ਗੋਲੀ ਮੰਗਣ ਆਉਂਦਾ ਦੇਖੋ। ਆ ਠੋਕਰ ਕੇ ਵੱਜ ਕੇ ਪਾਣੀ ਫਿਰ ਐਂ ਨੂੰ ਘੁੰਮ ਜਾਂਦਾ। ਲਓ ਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਬਾਈ ਅੱਜ ਪਹੁੰਚੇ ਆ ਜਿਹੜਾ ਸਤਲੁਜ ਵਾਲਾ ਬੰਨ ਹੈ, ਬੇਲੇ ਲਾ ਕਈ ਪਿੰਡਾਂ ਨੂੰ ਬਾਈ ਵਾਢਾ ਲਾਇਆ ਪਤਾ, ਦੌਦਪੁਰ ਪਿੰਡ।
ਸਵੇਰ ਦਾ ਟਾਈਮ ਆ, ਮੈਂ ਪ੍ਰਧਾਨ ਬਾਈ ਸੇਵਾ ਕਰਾਉਣ ਆਏ ਤੇ।
ਸਤਿ ਸ਼੍ਰੀ ਅਕਾਲ ਜੀ।
ਨਾਲੇ ਬਾਈ ਆਏ ਆ, ਆਪਣੇ ਵੀਰ ਪੁੱਛ ਰਹੇ, ਉਹਨਾਂ ਨੂੰ ਵੀ ਤਾਜ਼ਾ ਹਾਲਾਤ ਦੱਸ ਦਿੰਦੇ ਵੀ ਕਿਆ ਸਿਸਟਮ ਹੈ।
ਹਾਂ, ਠੀਕ ਆ, ਹੁਣ ਪਾਣੀ ਘਟ ਗਿਆ ਜੀ।
ਹਾਂ, ਉੱਦਾਂ ਬਾਈ ਹੁਣ ਪਾਣੀ ਨਾਰਮਲ ਹੋ ਗਿਆ ਵੀ ਠੀਕ ਆ ਉਰੇ ਕੰਮ। ਵੀ ਜਿਹੜੇ ਆ ਥੈਲੇ ਲਾਏ ਆ ਵੀ ਸਾਰੇ ਥੈਲੇ ਉਰੇ ਤੇ ਲੈ ਕੇ ਉਹ ਤੱਕ ਲੱਗੇ ਪਏ ਆ। ਵੀ ਉਰੇ ਅਫਸਰ ਸਾਹਿਬਾਨ ਵੀ ਆਉਂਦੇ ਆ, ਉਹਨਾਂ ਦੀ ਵੀ ਗੱਲ ਚੱਲਦੀ ਹੈ। ਤੇ ਬਾਕੀ ਅਸੀਂ ਜਾਣਾ ਹੁਣ ਸੰਗਤਪੁਰੇ। ਉਰੇ ਦੇ ਸੰਗਤ ਮੈਂ ਕਹਿੰਦਾ ਪ੍ਰਧਾਨ ਜੀ ਉੱਧਰ ਜ਼ਿਆਦਾ ਚਲੇ ਗਏ ਨਾ ਸੰਗਤਪੁਰ।
ਉਧਰ ਜ਼ਿਆਦਾ ਚਲੇ ਗਏ ਸਾਰੇ।
ਹਾਂ, ਵੀ ਉਰੇ ਤਾਂ ਵੀ ਜੇ ਲੋੜ ਹੋਈ ਤਾਂ ਉਰੇ ਵੀ ਕੰਮ ਬਾਈ ਚੱਲਦਾ ਏ, ਕਿਉਂਕਿ ਥੈਲੇ ਤਕਰੀਬਨ ਲਗਭਗ ਰੱਖੇ ਪਏ ਆ। ਵੀ ਸਾਹਮਣੇ ਢਾਲ ਆ, ਵੀ ਬਾਬੇ ਨਾਨਕ ਦੀ ਕਿਰਪਾ ਕਰ ਵੀ ਬਚਾਓ ਉਰੇ ਖਵਾਜਾ ਪੀਰ ਹਲੇ ਛਾਂ ਤੇ ਆ। ਉਹ ਜਿਹੜੇ ਦੋ ਠੋਕਰਾਂ ਬਾਈ ਉਹਨਾਂ ਨੇ ਬਚਾ ਲਏ। ਪਾਣੀ ਦੀ ਸਪੀਡ ਪ੍ਰਧਾਨ ਜੀ ਗੱਭੇ ਬਹੁਤ ਹੈ।
ਬਹੁਤ ਸਪੀਡ ਆ ਉਹਨੇ ਦੇਖਿਆ ਨਾ।
ਹੈਂ, ਵਿਚਾਲੇ ਵਿਚਾਲੇ ਦੇਖ ਲੈ। ਇੱਕ ਬਾਈ ਇੱਧਰ ਲਾਈ ਵੀ ਜਿਹੜੀ ਆ ਸਾਹਮਣੇ ਬਾੜ, ਇਹ ਠੋਕਰ ਦੇ ਦੂਜੀ ਸਾਈਡ ਆ, ਇਹ ਵੀ ਤੁਸੀਂ ਦੇਖ ਸਕਦੇ ਆ ਬਾਈ ਸਾਹਮਣੇ।
ਬੱਲੇ ਬੱਲੇ।
ਬਾਕੀ ਆਹ ਕੰਡੀਸ਼ਨ ਆ ਬਾਈ ਸਾਹਮਣੇ, ਬਾਕੀ ਤੁਸੀਂ ਵੀਡੀਓ 'ਚ ਦੇਖਦੇ ਹੀ ਆ ਵੀ ਕਿਆ ਸਿਸਟਮ ਦਾ ਕਿੱਦਾਂ ਦਾ ਪਹਿਲਾਂ ਦੇਖ ਲਓ। ਵੀ ਅੱਜ ਇੱਕ ਹੋਰ ਬਾਈ ਆਏ ਆ ਵੀ ਅੱਜ ਮੌਸਮ ਵੀ ਵਧੀਆ ਹੈ, ਧੁੱਪ ਵਾਲਾ ਏ।
ਅਮਨੇ ਇੱਕ ਦੇਖ ਲੈ।
ਹਾਂ।
ਉਹ ਉੱਥੇ ਠੋਕਰ ਵੱਜ ਕੇ ਫੇਰ ਪਾਣੀ ਐਨੂੰ ਗਿਰਦਾ, ਉੱਥੇ ਪਤਾ ਨਹੀਂ ਕਿਆ ਰਿਹਾ, ਉਹ ਠੋਕਰ ਲਾਈ ਵੀ ਹੋਣੀ ਮੇਰੇ ਹਿਸਾਬ ਨਾਲ।
ਹਾਂ, ਉਹ ਉੱਥੇ ਵੀ ਸਾਹਮਣੇ।
ਹਾਂ, ਪਰਲੀ ਸਾਈਡ ਉਹ ਖੂੰਜੇ ਜਿਹੇ ਤੇ ਉਹ ਖੂੰਜਾ ਜਿਹਾ ਹੀ ਖੜਾ ਦੇਖ ਲੈ, ਹਫਤਾ ਹੋ ਗਿਆ।
ਉਹ ਰੇਤੇ ਲੱਗ, ਹਾਂ। ਇਹ ਵੀ ਗੱਲ ਠੋਕਰ ਹੋਊਗੀ।
ਠੋਕਰ ਹੋ ਗਈ ਪੱਕੀ ਉੱਥੇ।
ਬਾਕੀ ਪ੍ਰਧਾਨ ਵੀ ਜਿਹੜਾ ਅੱਜ ਮੌਸਮ ਵਧੀਆ ਏ, ਧੁੱਪਾਂ ਦਾ ਵੀ ਫਰਕ ਪੈਂਦਾ।
ਅੱਜ ਧੁੱਪਾਂ ਵੀ, ਕੰਮ ਵੀ ਅੱਜ ਨਹੀਂ ਇਕੱਠੇ ਚੱਲਣਾ।
ਹਾਂ, ਵੀ ਇੱਕਣਾ ਰਸਤੇ ਰੁਸਤੇ ਜਿਹੜੇ ਗਿੱਲੇ ਜਾਂ ਹੋਰ ਸਿਸਟਮ ਬਾਈ ਉਹ ਸਹੀ ਹੋ ਜਾਂਦਾ।
ਗਰਮੀ ਬਹੁਤ ਆ ਬਾਈ।
ਇਹਦੇ ਕੋਲ ਪਾਣੀ ਲੈਵਲ ਨੂੰ ਵੀ ਫਰਕ ਪੈਂਦਾ।
ਹੂੰ ਹੂੰ
ਵੀ ਜੇ 4 ਤੋਂ 5 ਦਿਨ ਚੰਗੇ ਨਿਕਲ ਗਏ ਬਾਈ ਤਾਂ ਖਵਾਜਾ ਪੀਰ ਭਲੀ ਕਰੂਗਾ, ਵੀ ਆਪਣਾ ਫਾਇਦਾ ਹੋ ਸਕਦਾ ਸਾਰਿਆਂ ਦਾ ਬਾਈ।
ਹੋਰ ਕਿਆ।
ਨਹੀਂ ਤਾਂ ਨੁਕਸਾਨ ਬਹੁਤ ਆ ਬਾਈ, ਪਿੰਡ ਬਹੁਤ ਏ ਗਾਹਾਂ ਵੀ ਕੁਝ ਵੀ ਨਹੀਂ ਰਹਿੰਦਾ, ਜਿਹਦੇ ਪਾਣੀ ਵੜ ਜਾਂਦਾ ਏ ਖਤਮ ਹੋ ਜਾਂਦਾ ਇੱਕ ਵਾਰ ਬੰਦਾ।
ਔਖਾ ਜੀ। ਉਹ ਤਾਂ ਘਰ ਚ ਆਉਣ ਲੱਗ ਜਾਵੇ ਤਾਂ ਔਖਾ ਹੋ ਜਾਂਦਾ।
ਕਿਉਂਕਿ ਬਾਈ ਇੱਧਰ ਨੂੰ ਬੇਟ ਏਰੀਆ ਨੀਵਾਂ ਬਹੁਤ ਆ, ਇਹ ਪਾਣੀ ਦੇਖ ਲਓ ਕਿੱਥੇ ਤੱਕ ਮਾਰ ਕਰਨੀ ਤੇ ਇਹਨੇ ਛੱਡਣਾ ਕੁਛ ਨਹੀਂ ਤਾਂ ਜਿੱਥੇ ਚੱਲ ਪੈਂਦਾ ਏ। ਸੁਲਤਾਨਪੁਰ ਲੋਧੀ ਕਨੀ ਬਾਈ 5-5 ਫੁੱਟ ਜਿਹੜੇ ਲਾ ਖੇਤ ਆ, ਰੇਤਾ ਚੜ ਗਿਆ।
ਪਾਣੀ ਘਟਣੇ ਦਾ ਨਾਂ ਹੀ ਨਹੀਂ ਲੈਂਦਾ ਦਿਖਦਾ ਤੂੰ।
ਹਾਂ, ਉੱਥੇ ਪ੍ਰਧਾਨ ਜੀ ਲੋਕਾਂ ਨੂੰ ਆਪਣੇ ਵੱਟਾ ਵੀ ਨਹੀਂ ਪਤਾ ਖੇਤਾਂ ਦੇ ਕਿੱਥੇ ਕਿਹਦਾ ਖੇਤ ਹੈ।
ਨਹੀਂ ਨਹੀਂ, ਐ ਨਹੀਂ ਲੱਭਣੀ।
ਵੀ ਇੰਨਾ ਕੰਮ ਖਰਾਬ ਹੋ ਜਾਂਦਾ ਮੁੜ ਕੇ ਬਾਈ ਜ਼ਮੀਨ ਵੀ ਲੋਟ ਨਹੀਂ ਆਉਂਦੀ ਹੈਗੀ। ਪਾਣੀ ਬਾਈ ਦੇਖ ਲਓ ਉੱਕਣੀ ਆਈ ਜਾਂਦਾ, ਪਤਾ ਨਹੀਂ ਕਿਆ ਚੱਕਰ ਹੈ।
ਓਕੇ।
ਉੱਪਰਲਾ ਪਾਣੀ ਹੈ ਬਾਈ ਇਹ ਸਾਰਾ।
ਸਾਰਾ ਉੱਪਰਲਾ, ਹੁਣ ਤਾਂ ਮੀਂਹ ਹੈ ਨਹੀਂ ਕਿਤੇ ਵੀ।
ਹਾਂ, ਹਿਮਾਚਲ ਵਾਲਾ ਪਾਣੀ ਉੱਪਰਲਾ ਸਾਰਾ ਇਹ ਬਾਈ ਪਾਖੜੇ ਤੇ ਆਇਆ ਪਿਆ।
ਚੱਲਦਾ ਦੇਖਣੇ ਆ ਹਲੇ ਵੀ।
ਲਓ ਜੀ ਬਾਈ ਸੰਗਤਪੁਰੇ ਨੂੰ ਚੱਲੇ ਆ ਬਾਈ। ਆਪਣੇ ਵੀਰ ਕੱਲ ਵੀ ਆਏ ਤੇ ਇੱਧਰ ਤੇ ਕੈਰੀ ਜੀ ਲੈ ਕੇ ਅੱਜ ਵੀ ਆਏ ਪਏ ਆ। ਉਹਨਾਂ ਨੂੰ ਰਸਤਾ ਨਹੀਂ ਪਤਾ ਹੈਗਾ, ਹੁਣ ਅਸੀਂ ਉਹਨਾਂ ਨੂੰ ਉਡੀਕਦੇ ਆ ਕਿਉਂਕਿ ਉਹਨਾਂ ਨੂੰ ਆਹ ਬੰਨ ਦਾ ਰਸਤਾ ਪਤਾ ਹੈ। ਕੱਲ ਤਾਂ ਬਈ ਮਾਸੜ ਨੇ ਹੀ ਉਹਨਾਂ ਨੂੰ ਉਰੇ ਤੱਕ ਲਿਆਏ ਤੇ ਅੱਜ ਮਾਸੜ ਨੂੰ ਕੰਮ ਹੈ, ਤਾਂ ਫਿਰ ਅਸੀਂ ਉਰੇ ਖੜ ਗਏ, ਉਹਨਾਂ ਨੂੰ ਉਰੇ ਤੇ ਲੈ ਕੇ ਜਾਵਾਂਗੇ ਸੰਗਤਪੁਰੇ। ਪ੍ਰਧਾਨ ਜੀ ਦੇਖ ਲੈ ਵੀ ਜੇ ਕੋਈ ਚਲੋ ਵੀਡੀਓ ਦੇਖਦਾ ਵੀ ਕਿਸੇ ਦਾ ਫਾਇਦਾ ਹੁੰਦਾ, ਦੇਖ ਲੈ ਕਿੰਨੀ ਕਿੰਨੀ ਦੂਰ ਤੇ ਸੰਗਤ ਆਉਂਦੀ ਹੈ ਕਿ ਨਹੀਂ ਜੀ।
ਹਾਂ, ਦੱਸੇ ਤੇ ਹੀ ਫਾਇਦਾ ਹੋਣਾ।
ਬਾਈ ਆ ਵੀ ਰਸਤਾ ਉਹੀ ਬੰਨ ਨੂੰ ਜਾਂਦਾ ਸਾਹਮਣੇ, ਇਹ ਬੇਲੇ ਤੇ ਰਸਤਾ ਹੁੰਦਾ ਬਈ ਲਾਗੇ ਲਾਗ, ਜਿਹੜਾ ਬੇਲੇ ਤੇ ਲਾਗੇ ਲਾਗ ਰਸਤਾ ਹੁੰਦਾ ਸਿੱਧਾ ਇਹ ਬੰਨਾਂ ਨੂੰ ਜਾਂਦਾ ਬਾਈ ਦੋਹਾਂ ਨੂੰ। ਹੁਣ ਵੀਰਾਂ ਦੀ ਵੇਟ ਹੁੰਦੀ ਆ, ਉਹਨਾਂ ਨੂੰ ਲੈ ਕੇ ਬਾਈ ਚੱਲਦੇ ਸੰਗਤਪੁਰ ਕੰਨੀ ਨੂੰ। ਪ੍ਰਧਾਨ ਅਫਸਰਾਂ ਦੀ ਬਹੁਤ ਘੇਰ ਘਰਾਈ ਚੱਲਦੀ ਹੈ।
ਅਫਸਰਾਂ ਸਾਰੇ ਘੇਰੇ ਮੈਂ ਬਾਈ ਟਰੈਕਟਰ ਲਾ ਕੇ।
ਉਹ ਕਹਿੰਦੇ ਵੀ ਤੁਸੀਂ ਦੱਸੋ ਤਾਂ ਸਹੀ
ਹਾਂ ਵੀ ਚੱਲ ਕੇ ਰਿਹਾ।
ਚੱਲ ਕੇ ਆ ਰਿਹਾ, ਸਾਨੂੰ ਵੀ ਪਤਾ ਲੱਗੇ, ਕਿਉਂਕਿ ਹੁਣ ਬਾਈ ਜਿਹੜੇ ਲਾਗ ਪਾਸ ਪਿੰਡ ਵਾਲੇ ਉਹਨਾਂ ਨੂੰ ਸਾਰਾ ਕੁਝ ਪਤਾ ਹੈ, ਜਿਹੜੇ ਮੇਨ ਬੰਦੇ ਉਹਨਾਂ ਨੇ ਘੇਰੇ ਪਏ ਆ। ਅੱਜ ਕੰਮ ਕਾਫੀ ਚੱਲਦਾ।
ਹਾਂ, ਇੱਕ ਗੱਲ ਆ ਬਾਈ, ਸਰਕਾਰਾਂ ਫੇਲ ਮੂਰੇ ਫੇਲ ਹੋ ਗਈਆਂ ਇੱਕੇ ਮੂਰੇ, ਲੋਕਾਂ ਨੇ ਬੰਨ ਲਾਤਾ ਘਰ ਤੇ ਰੇਲ ਥੈਲੇ ਵੀ ਖਾਲੀ ਕਰ ਲਏ।
ਹੂੰ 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 ਬੰਨ ਲਾਤਾ। ਸਹੀ ਗੱਲ ਹੈ ਜੀ ਬਾਈ, ਏਕਤਾ ਲੋਕਾਂ ਦੀ ਤਾਂ ਹੀ ਤਾਂ ਕਹਿੰਦੇ ਵੀ ਏਕਤਾ 'ਚ ਕਿੰਨਾ ਉਹ ਹੈ ਜੀ। ਕਿੱਥੇ ਜਾਣਾ ਜੀ? ਹੈਂ?
ਫਸੇ ਜਾਣਾ ਫਸੇ।
ਲਓ ਜੀ ਬਾਈ ਇੱਧਰ ਵੀਰ ਪਹੁੰਚ ਗਏ। ਤੇ ਵੀਰ ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਤੇ ਵੀਰ ਨੂੰ ਲਿਆਏ ਬਾਈ ਨਾਲ ਪ੍ਰਧਾਨ ਮੂਹਰੇ ਸਾਨੂੰ ਐਂਟਰੀ ਦਿੰਦਾ ਰਾ ਨਿਸ਼ਾਨ। ਪ੍ਰਧਾਨ ਕਿਆ ਹੋ ਗਿਆ?
ਬਹੁਤ ਹੌਲੀ ਹੌਲੀ ਆਉਣਾ ਪੈਂਦਾ।
ਹਾਂ
ਪ੍ਰਧਾਨ ਜੀ ਨੇ ਐਂਟਰੀ ਕਰਾਤੀ ਸਾਡੀ, ਬਹੁਤ ਤੰਗ ਆ।
ਨਾ ਨਾ ਬਾਈ,
ਉਹ ਕਹਿੰਦੇ ਬਾਈ ਜੇ ਪੁਲਿਸ ਵਾਲਾ ਰੋਕੂਗਾ, ਰੋਕਣਾ ਨਹੀਂ, ਕਹਿੰਦੇ ਕੇਰੀ ਟੋਏ 'ਚ ਪਾਉਣੀ ਹੈ।
ਹਾਂ ਕੀ ਹਾਲ ਆ ਵੀਰੇ?
ਹੋਰ ਠੀਕ ਹੋ ਜੀ?
ਤੇ ਬਾਈ ਵੀਰ ਇਹ ਲੈ ਕੇ ਆਏ ਆ ਲੁੱਕ ਟੈਪ ਜੀ, ਇਹ ਕਹਿੰਦੇ ਵੀ ਟੋਇਆਂ 'ਚ ਗੇਰਨੀ ਆ ਜਿੱਥੇ ਲੋੜ ਹੈ। ਇੱਥੇ ਜਾਮ ਲੱਗ ਗਿਆ ਬਾਈ, ਹੁਣ ਟਰਾਲੀਆਂ ਆਈਆਂ ਪਏ ਜ਼ਿਆਦਾ ਗਾਹਾਂ, ਤਾਂ ਕਰਕੇ ਉਰੇ ਰੋਕ ਲੱਗ ਗਈ।
ਬਾਪੂ ਜੀ ਧੰਨਵਾਦ। ਧੰਨਵਾਦ ਵੀਰੇ।
ਲਓ ਜੀ ਬਾਈ ਪਹੁੰਚ ਗਏ ਸੰਗਤਪੁਰ ਦੇ ਨੇੜੇ। ਮੋਟਰਸਾਈਕਲ ਸਾਡਾ ਪਿੱਛੇ ਖੜ ਗਿਆ, ਟਰੈਕਟਰ ਥੋੜੀ ਜਿਹੀ ਪਿੱਛੇ ਆਉਂਦਾ ਕਿਉਂਕਿ ਭੀੜ ਸੀ। ਅਸੀਂ ਕਿਹਾ ਵੀ ਅਸੀਂ ਤੁਰ ਕੇ ਚੱਲਦੇ, ਉਹ ਸਾਹਮਣੇ ਜੇ ਆ ਬਾਈ, ਬਾਕੀ ਤੁਹਾਨੂੰ ਨੇੜੇ ਜਾ ਕੇ ਦਿਖਾਉਂਦੇ ਆ। ਬਾਕੀ ਮੋਟਰਸਾਈਕਲ ਜਿੰਨੇ ਵੀ ਬਾਈ ਟਰੈਕਟਰ ਟਰਾਲੀਆਂ ਜਿਹੜੇ ਤਾਂ ਥੈਲੇ ਭਰੇ ਪਏ ਉਹ ਗਾਹਾਂ ਜਾਈ ਜਾਂਦੇ, ਜਿਹੜੇ ਦੂਜੇ ਟਰੈਕਟਰ ਸਿੰਪਲ ਮਿੱਟੀ ਲੱਦੀ ਵੀ ਇੱਕ ਖੇਤ 'ਚ ਬਾਈ ਜਗ੍ਹਾ ਬਣਾ ਲਈ, ਉੱਥੇ ਤਾਰ ਕੇ ਉੱਥੇ ਥੈਲੇ ਭਰ ਭਰ ਕੇ ਭੇਜਦੇ ਫਿਰ ਲੱਦ ਕੇ।
ਉੱਪਰ ਨੂੰ ਤੇ ਥੋੜਾ ਜਿਹਾ ਹੋਰ ਉਹ ਵਿਚਾਰੇ ਜਿਹਾ ਪੂਰਾ ਜਿਹਾ
ਪਾਣੀ ਦੇਖੋ ਬਾਈ ਕਿੱਧਰ ਨੂੰ ਘੁੰਮ ਕੇ ਆਉਂਦਾ ਉਰੇ ਵੀ,
ਇਹ ਪਾਣੀ ਦੀ ਉਹ ਚੌੜਾ ਹੋ ਜਾਣਾ ਨਾ।
ਜ਼ਿਆਦਾ ਪਾਣੀ ਘੁੰਮ ਕੇ ਆਉਂਦਾ ਬਾਈ ਉਰੇ, ਉਹ ਪਰੇ ਤੇ ਪਤਾ ਨਹੀਂ ਕਿੱਧਰ ਨੂੰ। ਦੇਖੋ ਇਹ ਸੰਗਤਪੁਰ ਪਿੰਡ ਆ ਬਾਈ, ਉਰੇ ਸੇਵਾ ਚੱਲਦੀ ਬਾਈ ਜੋਰਾਂ ਤੇ।
ਪਰਲੇ ਪਾਸੇ ਜਿਹੜਾ ਵਿੱਚ
ਪਤਾ ਨੀ ਕਿੰਨਾ ਘੁੰਮਵਾ ਪਾਣੀ ਆਉਂਦਾ ਉਰੇ, ਦੇਖ ਲੈ ਹੈਰਾਨਗੀ ਦੀ ਗੱਲ ਹੈ, ਕਿੱਥੇ ਤੇ ਕਿੱਧਰ ਨੂੰ ਆਉਂਦਾ ਨਾ।
ਉੱਥੇ ਤਾਂ ਆਹ ਸੀਗਾ, ਆਹ ਜ਼ਮੀਨ ਨਾਲ ਆਹ
ਲਓ ਜੀ ਬਾਈ ਉਰੇ ਵੱਜਦਾ ਘੁੰਮ ਕੇ ਪਾਣੀ ਆ ਕੇ, ਦੇਖੋ ਨਾਲ ਪਾਣੀ ਸਪੀਡ ਚੈੱਕ ਕਰੋ ਬਾਈ, ਉਰੇ ਵੀ ਨੀਵਾਂ ਜਿਹਾ ਪਤਾ ਨਹੀਂ ਕਿੱਧਰ ਨੂੰ ਘੁੰਮ ਕੇ ਆਉਂਦਾ, ਜਗ੍ਹਾ ਘੱਟ ਆ ਲੰਘਣੇ ਨੂੰ। ਆ ਠੋਕਰ ਕੇ ਵੱਜਦਾ ਆ ਕੇ, ਲਹਿਰਾਂ ਬਣ ਕੇ ਪਾਣੀ ਆਉਂਦਾ ਸਾਹਮਣੇ ਤੇ।
ਉਹ ਲਾਗ ਪਰ ਬਾਈ ਜਿਹੜਾ ਧੜਾ ਨਾ, ਉਹ ਕੰਮ ਖਰਾਬ ਕਰਦਾ। ਇਹ ਸੰਗਤਪੁਰ ਆ ਬਾਈ ਪਿੰਡ, ਉਰੇ ਵੀ ਸੇਵਾ ਚੱਲਦੀ ਬਾਈ ਬੰਨ ਦੀ। ਜਿਹੜੇ ਵੀਰ ਪਹੁੰਚਣਾ ਚਾਹੁੰਦੇ ਬਾਈ, ਬੇਲੇ ਲਾਗ ਪਿੰਡ ਆ ਸੰਗਤਪੁਰ, ਲਾਗ ਪਾਸ ਵਾਲੇ ਵੀਰੇ ਆਪਣੀ ਸੇਵਾ ਕਰ ਸਕਦੇ ਬਾਈ। ਦੂਈ ਸਾਈਡ ਹਾਲੇ ਘੱਟ ਖਤਰਾ ਬਾਈ, ਇੱਧਰ ਜ਼ਿਆਦਾ ਹੈ। ਆਹ ਠੋਕਰ ਨੇ ਬਚਾਇਆ ਵਾ ਬਾਈ, ਜਿਹੜਾ ਬਚਾਇਆ ਪਿਆ ਏ। ਬਾਕੀ ਕੰਮ ਖਤਰੇ ਵਾਲਾ ਹੀ ਬਾਈ ਉਰੇ ਵੀ। ਬਾਈ ਉਰੇ ਤੇ ਦੇਖੋ ਸਾਹਮਣੇ ਹੀ ਵੀ ਪਾਣੀ ਦੀ ਢਾਲ ਸਾਰੀ ਇੱਧਰ ਨੂੰ ਆ। ਆ ਠੋਕਰ ਦੇ ਕੋਲ ਨੂੰ ਰਸਤਾ ਬਣਿਆ ਵਾ ਡੂੰਘਾ ਵੀ, ਉਰੇ ਨੂੰ ਹੋ ਕੇ ਲੰਘਦਾ ਹੈ। ਕੰਮ ਚੱਲਦਾ ਉਹ ਸਾਹਮਣੇ। ਆ ਦੇਖੋ ਠੋਕਰ, ਆਹ ਸਾਈਡ ਵੀ ਥੈਲੇ ਲਾਏ ਪਏ ਆ ਵੀ ਢਾਲ ਉਹ ਉੱਥੇ ਦੇ ਪਾਣੀ ਕਿੰਨਾ ਘੁੰਮ ਕੇ ਆਉਂਦਾ, ਐਂ ਹੋ ਕੇ ਲੰਘਦਾ। ਬਾਕੀ ਤੁਹਾਨੂੰ ਇੱਧਰ ਦੇ ਸਾਹਮਣੇ ਤੇ ਵੀ ਦਿਖਾਉਂਦੇ ਆ। ਆਹ ਦੇਖੋ ਜੀ।
ਕੱਲ ਆਹ ਦੇਖ ਲੈ ਵੀ ਉਰੇ ਸੀ, ਪਹਿਲਾਂ ਸਾਰੀ ਫੰਦੀ ਖੜੀ ਸੀ, ਸਾਰੀ ਢਹਿ ਗਈ। ਆਹ ਉੱਥੇ ਤੱਕ ਸੀ ਪਹਿਲਾਂ।
ਸਤਿ ਸ਼੍ਰੀ ਅਕਾਲ। ਲਓ ਜੀ ਬਾਈ, ਹੁਣ ਜਮਾਂ ਹੀ ਹੇਠ ਆਏ ਆ, ਜਿੱਥੇ ਪਾਣੀ ਨਾਲ ਖੈਂਦਾ ਦੇਖੋ। ਲਓ ਬਾਈ ਦੇਖੋ ਕਿਹੜੇ ਹਿਸਾਬ ਨਾਲ ਪਾਣੀ ਕਿੱਧਰ ਨੂੰ ਘੁੰਮ ਘੁੰਮ ਕੇ ਆਉਂਦਾ, ਕੁਛ ਨਹੀਂ ਸਮਝ ਲੱਗਦਾ ਉਰੇ। ਬਾਕੀ ਬਾਈ ਜਾਲ ਬੰਨ ਬੰਨ ਕੇ ਗੇਰਦੇ ਦੇਖੋ ਆਹ।
ਉਹ ਪਰਲੇ ਚ ਪਾਣੀ ਖਾ ਕੇ।
ਸਤਿ ਸ਼੍ਰੀ ਅਕਾਲ। ਉਰੇ ਵੀ ਬਾਈ ਪਾਣੀ ਘੁੰਮ ਘੁੰਮ ਕੇ ਆਉਂਦਾ, ਉਹ ਮਾਰਦਾ ਆ ਦੇਖੋ। ਲਓ ਜੀ ਬਾਈ, ਉਹ ਆ ਗਿਆ ਆਪਣੇ ਵਾਲਾ ਟਰੈਕਟਰ।
ਕਰਨਗੇ ਉਹ।
ਲਓ ਜੀ ਬਾਈ, ਟਰੈਕਟਰ ਫਸਿਆ ਪਤਾ, ਕੱਢ ਲਿਆ ਹੈ ਬਾਈ। ਉਰੇ ਉਰੇ ਪਾਉਣਾ?
ਹਾਂ, ਇਹਦੇ ਉੱਪਰ ਵੀਰੇ ਟਰਾਲੀਆਂ ਉਹਨਾਂ ਨੇ ਇੱਧਰ ਨੂੰ ਜਾਂਦੀਆਂ ਕਰਨੀਆਂ ਬਾਕੀ ਟਰਾਲੀਆਂ।
ਅੱਛਾ, ਮਸ਼ੀਨ ਤਾਰੂ ਹੁਣ ਮਾਲ ਆਪਣਾ।
ਕੁਛ ਟਰਾਲੀਆਂ ਆਉਣਗੀਆਂ ਉਰੇ ਨੂੰ, ਕੁਛ ਜਾਣਗੀਆਂ ਇੱਧਰ ਨੂੰ।
ਠੀਕ ਹੈ ਭਾਈ, ਖੜਾ ਹੀ ਹੈ, ਝੋਟੇ 'ਚ ਜ਼ੋਰ ਬਹੁਤ ਹੈ।
ਉਹ ਗਿਆ ਟਾਇਰ ਸਾਡਾ ਦੂਆ।
ਕਿਹੜਾ?
ਉਹ ਅੰਦਰਲਾ ਦਬ ਗਿਆ।
ਅੱਛਾ।
ਚਲੋ ਉਹਦਾ ਕਰ ਲੈਂਗੇ।
ਹੂੰ।
ਉਹਦਾ ਗਾਹਾਂ ਜਾ ਕੇ ਹੋ ਜਾਣਾ। ਉਹ ਮਸ਼ੀਨ ਵਾਲਾ ਬਾਈ ਕਿੱਥੇ ਗਿਆ?
ਹਾਂ, ਕਿਆ ਆ ਗਈ ਮਸ਼ੀਨ?
ਦੋ ਹੋਰ ਅਮਨੇ।
ਆ ਗਈ।
ਆ ਗਈ, ਆ ਗਈ, ਆ ਗਈ। ਲੈ,
ਇਹ ਤਾਂ ਬਾਈ ਪੱਕਾ ਜਿੱਥੇ ਗਿਰ ਗਿਆ ਹਿੱਲੂਗਾ।
ਹਾਂ ਹਾਂ,
ਲੋਹਾ ਏ, ਪੱਕਾ ਕੰਮ ਆ ਜਿੱਥੇ ਕਰ ਗਿਆ।
ਦੇਖਾਂ ਤੋਰ ਮਸ਼ੀਨ ਤਾਂ ਲਿਆਓ, ਮਸ਼ੀਨ ਲਿਆਓ। ਕਿਆ ਕਹਿੰਦਾ ਗਾਹਾਂ ਕਰਨੀ ਹੈ?
ਥੋੜੀ ਥੋੜੀ ਗਾਂਹ ਕਰੀ ਜਾਈ, ਚੱਲਦੇ ਮੈਂ ਹੀ ਤਾਰਨੀ ਐ ਵੀ ਢੇਰਾ ਜੀ ਨਹੀਂ ਲਾਉਣਾ। ਬਾ ਖੜਾ ਲੈ, ਖੜਾ ਲੈ, ਖੜਾ ਲੈ ਬਾਈ, ਰੋਕ ਲੈ।
ਕਹਿੰਦਾ ਆਪੇ ਪਿਛਾ ਲੈਂਦੇ ਨਹੀਂ।
ਹਾਂ ਹਾਂ, ਮਾੜੀ ਮਾੜੀ ਢੇਰੀ ਲਾ ਕੇ ਫਿਰ ਗਾਂਹ ਕਰ ਲਿਓ। ਖੜ ਜਾ, ਖੜ ਜਾ ਕੇ ਬਸ ਬਸ। ਸੋਨਾਲੀਕਾ ਬਾਈ, ਇਹ ਵੀ ਤਕੜੇ ਟਰੈਕਟਰ। ਲਓ ਜੀ ਬਾਈ, ਉਹ ਸਾਹਮਣੇ 1.5 ਕਿੱਲੇ ਪਰ ਆ ਉਹ ਪਪੂਲਰ, ਉੱਥੇ ਦੇ ਪਾਣੀ ਫਿਰ ਗਾਹਾਂ ਜਾਂਦਾ ਨਹੀਂ, ਰੇਤਾ ਜਾ ਕੇ ਘੁੰਮ ਕੇ ਆਉਂਦਾ ਦਿੱਲਾ ਸਾਰੇ।
ਹੂੰ,
ਮਾੜਾ ਮੋਟਾ ਜਾਂਦਾ ਹੋਊਗਾ ਚੱਲ ਇੱਥੇ ਪਰ ਨੂੰ ਵੀ।
ਮੈਂ ਤਾਂ ਪਾਣੀ ਤੇ ਹੈਰਾਨ ਆ, ਦੇਖ ਲੈ, ਨਹੀਂ ਜਾ ਰਿਹਾ ਨੂੰ ਆ ਰਿਹਾ।
ਰੂਪੇ ਬਦਲਿਆ ਪਿਆ ਹੈ ਪ੍ਰਧਾਨ ਵੀ, ਦਰਿਆ ਦਾ ਸਾਰਾ ਰੁੱਖੇ ਘੁੰਮਿਆ ਪਿਆ ਬਾਈ ਉਰੇ ਆ ਕੇ।
ਜਿਹੜਾ ਬੰਨ ਕੇ ਛੱਡਿਆ ਹੁੰਦਾ ਖਵਾਜਾ ਉਹ ਕਰਦੇ ਫੇਰ ਲੈ।
ਹਾਂ, ਦੇਖ ਲੈ ਕਿੱਧਰ ਨੂੰ ਘੁੰਮਿਆ ਪਿਆ ਬਾਈ।
ਕਿਆ?
ਸਾਰੇ ਹੈਰਾਨ ਆ ਜਿਹੜੇ ਇੱਕ ਵਾਰ ਉੱਪਰ ਆ ਕੇ ਦੇਖਦੇ ਨਾ ਵੀ ਇਹ ਸਿਸਟਮ ਕਿਆ, ਕੁਛ ਨਹੀਂ ਸਮਝ ਲੱਗਦਾ। ਸਿੱਧਾ ਦਰਿਆ ਚੱਲਦਾ ਚੱਲਦਾ ਬਾਈ ਥੋਏ ਘੁੰਮ ਗਿਆ।
ਚਲੋ ਉਹ ਆਉਂਦਾ 10 ਕਿੱਲਿਆਂ, 10 ਕਿੱਲਿਆਂ ਪਰ ਤੇ ਇੱਧਰ ਨੂੰ।
ਇੱਕ ਦੇਖ ਪ੍ਰਧਾਨ, ਉਰੇ ਘੁੰਮਦਾ ਏ, ਬਾਕੀ ਪਾਣੀ ਸਾਰਾ ਗੋਲ ਘੁੰਮ ਕੇ ਨਿਕਲਦਾ। ਦੇਖ ਆ ਸਿੱਧਾ ਲੰਘਦਾ, ਉਹ ਪਰਲੀ ਸਾਈਡ ਪਰੇ ਨਹੀਂ ਜਾਂਦਾ ਪਾਣੀ। ਉਹ ਦੇਖੋ ਬਾਈ, ਉਹ ਪਰਲਾ ਪਾਣੀ ਪਰੇ ਨਹੀਂ ਜਾਂਦਾ, ਇੱਧਰ ਵਾਲਾ ਇੱਧਰ ਨੂੰ ਜਾਂਦਾ ਹੈ।
ਕਹਿੰਦਾ ਗਰਮੀ ਬਹੁਤ ਆ, ਬਸ ਹੋ ਗਈ ਤਾਂ।
ਅੱਜ ਬਾਈ ਗਰਮੀ ਬਹੁਤ ਹੈ ਬਾਈ। ਆ ਜਿਹੜੇ ਜਾਲ ਬਣ ਕੇ ਆਉਂਦੇ ਆ, ਇਹ ਕੰਮ ਸਹੀ ਕਰਦੇ ਆ। ਇਹ ਇਕੱਠੇ ਜਿੱਥੇ ਗਿਰ ਜਵੇ ਇਹ ਪੂਰਾ ਰੋਕਦਾ ਏ ਬਾਈ। ਲੰਗਰ ਵੀ ਪੂਰੇ ਆਹ ਸਾਈਡ ਬਾਈ, ਗੁਰੂ ਦਾ ਲੰਗਰ ਇਹ ਵੀ ਆਪਣੇ ਵੀਰ ਲੈ ਕੇ ਪਹੁੰਚੇ ਪਏ ਬਾਈ, ਪੂਰੀ ਸੇਵਾ ਚੱਲਦੀ ਹੈ। ਹੇਠਾਂ ਵਾਲੀ ਸਾਈਡ ਸਾਰੇ ਲੰਗਰ ਹੀ ਆ, ਉੱਪਰ ਵੀ ਬਾਈ ਗੁਰੂਆਂ ਪੀਰਾਂ ਦੀ ਧਰਤੀ ਦੇਖੋ। ਹਾਂ ਸਾਈਡ ਵੀ ਬਾਈ ਚੱਲਦਾ। ਲਓ ਜੀ ਬਾਈ, ਉਹ ਮੱਝ ਹੜ ਕੇ ਆਈ ਵੀ ਕਿਸੇ ਦੀ, ਦੇਖੋ। ਡੰਗਰਾਂ ਦਾ ਵੀ ਬਾਈ ਬਹੁਤ ਨੁਕਸਾਨ ਹੋਇਆ ਐਤਕੀ ਬਾਈ। ਚੰਗੇ ਚੰਗੇ ਡੰਗਰ ਵੀ, ਇੱਕ ਉਹ ਡੰਗਰ ਆ ਗਿਆ ਬਾਈ, ਪਿੱਛੇ ਦੇ ਡੰਗਰ ਹੜ ਕੇ ਆਉਂਦੇ ਆ। ਵਾਹਿਗੁਰੂ ਵਾਹਿਗੁਰੂ।
ਅੱਗੇ ਨਾ ਜਾਓ ਵੀਰੇ, ਥੈਲਿਆਂ ਦਾ ਵੀ ਕੋਈ ਭਰੋਸਾ ਨਹੀਂ, ਜਿਹੜੇ ਥੈਲਿਆਂ ਤੇ ਤੁਸੀਂ ਖੜੇ ਆ। ਥੱਲੇ ਬਾੜ ਲੱਗੀ ਆ ਇਹਨਾਂ ਨੂੰ, ਮੇਰਾ ਵੀਰਾ ਬਣ ਕੇ ਪਿੱਛੇ ਰਹੋ ਦੋ ਕਦਮ। ਆ ਮਾਟਰ ਆ ਵੀਡੀਓ ਬਣਾਉਣ ਲੱਗ ਗਿਆ ਯਾਰ।
ਲਓ ਜੀ ਬਾਈ, ਉਰੇ ਥੱਲੇ ਤੱਕ ਹੀ ਖੜੇ ਆ। ਪ੍ਰਧਾਨ ਬਾਈ ਵੀ ਲੱਗਿਆ ਪਿਆ ਬਾਈ, ਘੰਟਾ ਘੰਟਾ ਖੰਡ ਲਾਇਆ ਉਰੇ ਵੀ ਉੱਪਰ। ਸਾਰੇ ਜਾਣੇ ਬਾਈ ਯੋਗਦਾਨ ਪਾਓ ਬਣਾ ਕੇ।
ਬੱਲੀਆਂ ਦੇ ਦਿਓ, ਬੱਲੀਆਂ ਉੱਪਰ। ਬਾਪੂ ਜੀ।
ਲਓ ਜੀ ਬਾਈ, 3 ਘੰਟੇ ਲਾ ਚੱਲੇ ਅਸੀਂ ਵੀ। ਜਿਹੜਾ ਵੀ ਵੀਰ ਆਉਂਦਾ ਆਪਣਾ ਬਾਈ ਮਿਹਨਤ ਕਰਕੇ ਜਾਓ, 2 ਘੰਟੇ ਜਾਂ ਘੰਟਾ ਕਿ ਨਹੀਂ ਪ੍ਰਧਾਨ?
ਉੱਤੇ ਆ।
ਵੀ ਅੱਜ ਧੁੱਪ ਵੀ ਬਹੁਤ ਹੀ, ਗਰਮੀ ਦਾ ਪੂਰਾ ਕਹਿਰ ਹੈ।
ਅੱਜ ਗਰਮੀ ਬਹੁਤ ਆ।
ਇਹ ਬੂਟਾ ਬਹੁਤ ਹੈ ਨਾ ਪ੍ਰਧਾਨ ਏਰੀਏ 'ਚ।
ਇਹ ਤਾਂ ਸਾਤੇ ਹੀ ਵੱਧ ਬੂਟੇ ਇੱਧਰ।
ਹਾਂ ਬਾਈ, ਇਹ ਜਿਹੜਾ ਸਾਰੰਗਪੁਰ ਏਰੀਆ ਨਾ, ਦਰਿਆ ਦੇ ਲਾਗ ਲਾਗ ਬੂਟਾ ਦੇਖੋ ਵੀ ਜੀਰੀ ਵਾਲਾ ਕਿੱਲਾ ਤਾਂ ਬਹੁਤ ਘੱਟ ਹੈ, ਬੂਟਾ ਹੀ ਹੈ। ਤੇ ਬਾਈ ਵੀਰ ਟਰੈਕਟਰਾਂ ਪਰ ਧਰਤੀ ਥੱਲੇ ਲੱਦ ਕੇ ਲੈ ਕੇ ਆਉਂਦੇ। ਸਿਸਟਮ ਉਰੇ ਵਧੀਆ ਪ੍ਰਧਾਨ ਜੀ, ਜਿਹੜੇ ਦੂਏ ਟਰੈਕਟਰ ਉਹ ਥੱਲੇ ਭਰਦੇ ਆ, ਜਿਹੜੇ ਉੱਪਰ ਆ ਉੱਪਰ ਜਾਂਦੇ ਆ, ਇੱਕ ਨਹੀਂ ਚਾਹੀਦਾ।
ਥੈਲੇ ਵਾਲੇ ਉੱਪਰ, ਮਿੱਟੀ ਵਾਲੇ ਥੱਲੇ।
ਹਾਂ, ਜਾਲ ਵੀ ਬਾਈ ਥੱਲੇ ਤੇ ਹੀ ਬਣ ਕੇ ਜਾਂਦਾ ਹੈ। ਉਹ ਸਾਹਮਣੇ ਖੜਾ ਬਾਈ ਸਾਡਾ ਮੋਟਰਸਾਈਕਲ, ਪਰ ਉਹ ਉਰੇ ਬੰਦ ਨੇੜੇ ਹੋ ਜਾਂਦਾ, ਉਧਰ ਦੂਰ ਤਾਂ ਤੁਰਨਾ ਪੈਂਦਾ ਤਾ।
ਬੰਦ ਨੇੜੇ। ਹੂੰ।
ਥੈਲੇ ਆਏ ਬਾਈ ਇੱਧਰ, ਸਾਰਿਆਂ ਦੇ ਸੰਜੋਗ ਆ ਬਾਈ ਉਰੇ ਦੇਖ ਲਓ। ਕੋਈ ਲੰਗਰ ਲੈ ਕੇ ਆ ਰਿਹਾ, ਕੋਈ ਥੈਲੇ ਲੈ ਕੇ ਆ ਰਿਹਾ, ਕੋਈ ਮਿੱਟੀ ਲੈ ਕੇ ਆ ਰਿਹਾ ਹੈ, ਕੋਈ ਐਦਾਂ ਆ ਗਿਆ ਬਾਈ ਮੋਟਰਸਾਈਕਲ 'ਤੇ ਆਪਣਾ ਉੱਥੇ ਜਾ ਕੇ ਥੈਲੇ ਦੀ ਸੇਵਾ ਕਰ ਲਈ ਚੱਕ ਕੇ ਫੜਾਉਣ ਦੀ। ਦੇਖੋ ਬੂਟਾ ਬਾਈ ਕਿਹੜੇ ਹਿਸਾਬ ਨਾਲ ਸਾਡੇ ਮੰਗਣੇ ਚੱਲਦਾ ਬੂਟਾ ਬਾਈ ਇੱਧਰਲੀ ਧਰਤੀ 'ਚ ਵੀ ਦੇਖੋ। ਓਵਰ ਦੇ ਪ੍ਰਧਾਨ ਦੇ ਦਿੱਤੇ ਸਾਰੇ
ਸਾਰੇ ਉੱਪਰ।
ਬਾਈ। ਇੱਕਣਾ ਆਪਾਂ ਕਹਿੰਦੇ ਨਾ ਬੂਟਾ ਦੂਰ ਲਾਵੇ, ਆ ਦੂਰ ਚ ਦੇਖ ਲਓ ਮੋਟਾ ਹੁੰਦਾ ਕਿੰਨੇ ਫਰਕ ਗਿਲਾ। ਜ਼ਿਆਦਾ ਨੇੜੇ ਵਾਲਾ ਫਿਰ ਥੋੜਾ ਜਿਹਾ ਰਹਿ ਜਾਂਦਾ।